ਉਧਰੋਂ ਲੋ ਚੱਲੀ ਜਾਂਦੀ ਐ ਤੇ ਬੰਤ ਨੂੰ ਪੁੱਛਦੇ ਆ ਵੀ ਬੰਦੇ ਕਿੱਥੇ ਕੁ ਆ ਗਏ। ਲਾਈਟ ਤਾਂ 20 ਤਰੀਕ ਤੋਂ ਬਾਅਦ ਦੇਣ ਲੱਗਣਗੇ ਕਿਤੇ। ਲਾਈਏ ਝੋਨਾ ਦਾ ਟਾਈਮ ਹੀ ਆ ਹੁਣ, ਲੋਕ ਲੱਗ ਗਏ ਲਾਉਣ ਯਾਰ।
ਉਹ ਕਿਵੇਂ ਆ ਚਰਨਿਆ?
ਬੰਤ?
ਵਧੀਆ ਵਧੀਆ, ਤੂੰ ਸੁਣਾ।
ਵਧੀਆ।
ਹੋਰ ਫਿਰ?
ਵਧੀਆ। ਤੇ ਬੰਦੇ ਕਿੱਥੇ ਕੁ ਆ ਗਏ ਆਪਣੇ?
ਬੰਦੇ ਤਾਂ ਬਸ ਆ ਗਏ, ਮਾਨਸਾ ਆਉਣ ਵਾਲੇ ਆ, ਚੜ੍ਹਾ ਕੇ ਲਿਆਉਣੇ ਹੱਥ ਨੇ ਜੀ।
ਅੱਛਾ, ਫੋਨ ਫੋਨ ਨਹੀਂ ਲਾਇਆ ਉਹਨਾਂ ਨੂੰ?
ਫੋਨ ਲਾਇਆ ਸੀ, ਉਦੋਂ ਤਾਂ ਹਜੇ ਪਿੱਛੇ ਸੀਗੇ।
ਅੱਛਾ।
ਤੇ ਮੈਂ ਤੈਨੂੰ ਹੁਣ ਐਂ ਕਹਿੰਦਾ ਸੀਗਾ।
ਅੱਛਾ।
ਵੀ ਜਾਂ ਤਾਂ ਤੂੰ ਆਪਦਾ ਵਾਹਣ ਭਰ ਲਾ।
ਅੱਛਾ।
ਮੈਂ ਹਰਾ ਹੁਰਾ ਰਮਾ ਲੈਨਾ, ਹੁਣ ਲਾਈਟ ਆ ਰਹੀ ਐ।
ਠੀਕ ਐ।
ਤੇ ਨਹੀਂ ਫਿਰ ਮੈਂ ਭਰ ਲੈਨਾ।
ਤੂੰ ਭਰ ਲੈ ਫਿਰ।
ਅੱਛਾ।
ਹਾਂ।
ਫਿਰ ਮੈਨੂੰ ਵਿੱਚ ਡਿੱਕਾ ਜਿਹਾ ਨਾ ਲਾਈਂ ਤੇ ਕਿਤੇ ਕੱਲ੍ਹ ਨੂੰ ਤੂੰ ਕਹਿ ਦੇ ਮੈਂ ਕਿਆਰਾ ਰਮਾਉਣਾ, ਮੈਂ ਅੱਧਾ ਕਿਆਰਾ ਰਮਾਉਣਾ।
ਨਾ ਨਾ, ਮੈਂ ਤਾਂ ਭਰਤਾ।
ਠੀਕ ਐ।
ਤੇ ਤੂੰ ਵਾਹਣ ਭਰ ਪਹਿਲਾਂ।
ਹਾਂ।
ਤੇ ਫਿਰ ਤੂੰ ਲਾ ਲੈ ਜਦੋਂ, ਫਿਰ ਮੈਂ ਲਾ ਲੂੰ।
ਹਾਂ।
ਤੇ ਬੰਦੇ ਨੂੰ ਆਪਣੇ ਨੂੰ, ਰਾਮੂ ਨੂੰ ਫੋਨ ਲਾ ਕੇ ਦੇਖ ਕਿੱਥੇ ਕੁ ਆ ਗਿਆ ਉਹ।
ਰਾਮੂ ਨੂੰ ਲਾਉਣੇ ਆਪਾਂ ਫੋਨ।
ਬਹਿ ਜਾ ਕਰਾਂ। ਉਧਰੋਂ ਲੋ ਬਾਹਲੀ ਚੱਲੀ ਜਾਂਦੀ ਆ ਨਾ।
ਉਹ ਲੋ ਦਾ ਯਾਰ ਕੀ ਕਰੀਏ ਹੁਣ, ਫਿਰ ਲੇਟ ਹੁੰਨੇ ਆ, ਫਿਰ ਉਧਰੋਂ ਕਣਕ ਲੇਟ ਹੋਊਗੀ।
ਹਾਂ, ਲੱਗ ਗਏ ਲਾਉਣ।
ਹੁਣ ਤਾਂ ਮੰਨ ਗਏ, ਬਹੁਤ ਮੰਨ ਗਏ ਲਾਉਣ। ਹੁਣ ਇਹਦਾ ਰੱਬ ਦਾ ਕੀ ਪਤਾ ਹੁਣ ਮੀਂਹ ਪਾਵੇ ਕਿ ਨਾ ਪਾਵੇ।
ਹਾਂ, ਮੀਂਹ ਨੂੰ ਉਡੀਕੀ ਜਾਈਏ ਆਪਾਂ।
ਹਾਂ।
ਤੇ ਫੱਕਾਂ ਹੋ ਗਈਆਂ ਲਾਉਣ ਵਾਲੀਆਂ, ਫਿਰ ਪੱਕ ਜੂ ਫੱਕ।
ਫੱਕ ਵੀ ਯਾਰ ਹੋਰ ਆ, ਕੱਚੀ ਕੱਚੀ ਲੱਗ ਜੇ ਤਾਂ ਲੋਟ ਐ, ਨਹੀਂ ਮੱਚਦੀ ਐ ਨਾਲੇ। ਬਾਹਲੀ ਪੱਕੀ ਵੀ ਫਿਰ ਭੈਣ ਨਾ ਬੂਟਾ ਜਿਹਾ ਨਹੀਂ ਬਣਾਉਂਦੀ।
ਹੋਰ ਮਾੜੀ ਸੰਘਣੀ ਲਵਾ।
ਹੈਲੋ।
हाँ सरदार।
रामू, कहाँ पर आ गए?
बस हम मानसा से थोड़ा पीछे हैं सरदार।
ਠੀਕ ਹੈ।
हाँ।
ਇੱਥੋਂ ਭੇਜੀਏ ਫਿਰ ਗੱਡੀ ਕੋਈ?
हाँ, 1 घंटे को कोई गाड़ी भेज देना, हम पहुंच जाएंगे 1-2 घंटे में।
ਠੀਕ ਹੈ, ਠੀਕ ਹੈ।
ਇੱਥੋਂ ਕਰਾ ਲਿਆਇਓ, ਕਹਦੇ ਕਿਰਾਇਆ ਦੇ ਦਾਂਗੇ।
ਜਾਂ ਤੁਸੀਂ ਇੱਥੋਂ ਹੀ ਕਰਾ ਲਿਆਓ, ਇੱਧਰ ਮਾਨਸਾ ਤੋਂ ਹੀ ਕਰਾ ਲਿਆਓ।
सरदार, हमको इसका हिसाब नहीं है, हमको पैसा ज्यादा ले जाएंगे।
ਅੱਛਾ।
हाँ।
ਚੱਲ ਫਿਰ ਇੱਥੋਂ ਭੇਜ ਦਿੰਨੇ ਆ।
गर्मी से बुरा हाल हो रहा है सरदार, आ जाना आप।
ਗਰਮੀ ਤਾਂ ਬਹੁਤ ਹੈ। ਚੱਲ ਇੱਥੋਂ ਪਿਕਅਪ ਜਿਹੀ ਭੇਜ ਦਿੰਨੇ ਆ ਫਿਰ, ਪਿਕਅਪ ਜਿਹੀ ਭੇਜ ਦਿੰਨੇ ਆਪਾਂ।
ਹਾਂ, ਸੀਰੇ ਨੂੰ ਕਹਿ ਦਾਂਗੇ।
ਹਾਂ, ਉਹਨੂੰ ਭੇਜ ਦਾਂਗੇ ਆਪਾਂ। ਚੱਲ ਫਿਰ ਮੈਂ ਭਰ ਲਾਂ ਵਾਹਣ?
ਭਰ ਲੈ।
ਠੀਕ ਹੈ।
ਹਾਂ, ਮੱਕ ਵੀ ਕਿਹੜੇ ਹੋਣਗੇ ਨਾ ਐਤਕੀਂ ਤਾਂ।
ਚੱਲ ਤੂੰ ਫਿਰ ਐਂ ਆ, ਹਰਾ ਹੁਰਾ ਜਿਹਾ ਕੇਰਾਂ ਆਪਦਾ ਪਹਿਲਾਂ ਰਮਾ ਲਈਂ। ਤੇ ਉਦੂੰ ਬਾਅਦ ਫਿਰ ਇੱਕ ਅੱਧਾ ਦਿਨ ਤਾਂ ਦਮ ਵੀ ਲੈਣਗੇ ਆ ਕੇ, ਉਹ ਆਪਦਾ ਸੈਟਿੰਗ ਵੀ ਕਰਨਗੇ।
ਹਾਂ।
ਮੈਂ ਵਾਹਣ ਭਰ ਲੂੰ ਓਨੇ ਟਾਈਮ 'ਚ।
ਹਾਂ, ਤੂੰ ਵਾਹਣ ਭਰ ਕੇ ਕੱਦੂ ਕੁੱਦੂ ਕਰ ਲਈਂ ਇੱਕ ਦਿਨ।
ਹਾਂ।
ਉਹ ਤਾਂ ਫਿਰ ਖਿੱਚ ਦੇਣਗੇ।
ਹੋਰ।
ਉਹ ਨਹੀਂ ਦੇਖਦੇ ਗਰਮੀ ਗੁਰਮੀ।
ਹਾਂ।
ਕਿ ਨਹੀਂ?
ਨਾ ਨਾ, ਉਹਨਾਂ ਦਾ ਉਹ ਤਾਂ ਗਰਮੀ 'ਚ ਹੀ ਸਰੀਰ ਬਣਦਾ ਉਹਨਾਂ ਦਾ।
ਹਾਂ।
ਉਧਰ ਉਹਨਾਂ ਕੰਨੀ ਬਾਹਲੀ ਗਰਮੀ ਹੁੰਦੀ ਹੈ ਆਪਣੇ ਨਾਲੋਂ ਵੀ।
ਹਾਂ।
ਤੇ ਮੱਕ ਵੀ ਕਿਹੜੇ ਹੋਣਗੇ ਮੈਨੂੰ ਤਾਂ ਲੱਗਦਾ।
ਮੱਕ ਤਾਂ ਬਸ ਆਹ ਦੇਖ।
ਵਾਢਾ ਲਾਉਣਾ ਪਊ।
ਹੋਰ ਤੌਗੀਆਂ ਜਿਹੀਆਂ ਪੈ ਗਈਆਂ, ਗਰਮੀ ਬਾਹਲੀ ਐ, ਗਰਮੀ ਨਾਲ ਉੱਤੋਂ ਮੱਚੀ ਜਾਂਦੇ ਐ।
ਹਾਂ।
ਪੌਦਾਂ ਨੂੰ ਤਾਂ ਉੱਤੋਂ ਕਿਵੇਂ ਖੱਟੀਆਂ ਜਿਹੀਆਂ ਹੋ ਗਈਆਂ।
ਹੋਰ।
ਲੋ ਨਾਲ।
ਹੋਰ ਰੇਤਾ ਮਾਰਦੀ ਐ ਚੱਕ ਚੱਕ ਲੋ।
ਬੁਰਾ ਹਾਲ ਹੀ ਐ ਐਤਕੀ ਤਾਂ।
ਹੋਰ ਕਿਹੜੇ ਹੋਣਗੇ ਦਾਣੇ ਬੰਤ ਯਾਰ ਐਤਕੀ?
ਕਿਹੜੇ ਹੋਣਗੇ, ਬਸ ਖਤਮ ਹੀ ਐ ਕਹਾਣੀ।
ਹੋਰ ਯਾਰ।
ਆਏ ਸਾਲ ਵਧੀ ਜਾਂਦੀ ਐ
ਗਰਮੀ ਕਾਹਦੇ ਨਾਲ ਪੈ ਗਈ ਯਾਰ ਇੰਨੀ? ਕਿ ਏਸੀਆਂ ਨਾਲ?
ਏਸੀ ਊਸੀ ਲੱਗੀ ਜਾਂਦੇ ਆ, ਹਵਾ ਚੋਂ ਨਮੀ ਖਿੱਚੀ ਜਾਂਦੇ ਆ ਉਹ।
ਹਾਂ, ਗਰਮਾਇਸ਼ ਛੱਡੀ ਜਾਂਦੇ ਨੇ।
ਹਾਂ।
ਇੱਕ ਦਰਖਤਾਂ ਦੀ ਘਾਟ ਹੋ ਗਈ।
ਦਰਖਤ ਵੀ ਹੋਰ।
ਆਪਾਂ ਬਸ ਐਂ ਦੇਖ ਲਿਆ ਨਾ ਵੀ ਝੋਨਾ ਡਿੱਗਦਾ ਯਾਰ, ਪੱਟ ਦਿਓ।
ਹਾਂ।
ਬੁਰਾ ਹਾਲ ਹੋ ਜੂ।
ਹਰੇਕ ਪਟਾਈ ਜਾਂਦਾ ਦਰਖਤ, ਲਾਉਂਦਾ ਕੋਈ ਹੈ ਨਹੀਂ, ਪੱਟੀ ਵੱਧ ਜਾਂਦੇ ਆ।
ਹਾਂ।
ਲਾਉਂਦਾ ਕੋਈ ਦੋ ਚਾਰ ਪੜ੍ਹੇ ਲਿਖੇ ਮੁੰਡੇ ਆ ਜਿਹੜੇ ਕੋਈ ਉਹ ਲਾਉਂਦੇ ਆ।
ਹਾਂ।
ਉਹਨਾਂ ਨੂੰ ਇੰਨਾ ਹਿਸਾਬ ਨਹੀਂ ਹੁੰਦਾ ਵਿਚਾਰਿਆਂ ਨੂੰ।
ਹੋਰ।
ਉਹ ਇਹੋ ਜਿਹੇ ਥਾਂ 'ਚ ਲਾ ਬਹਿੰਦੇ ਆ ਜਿੱਥੇ ਹੁੰਦਾ ਨਹੀਂ ਦਰਖਤ।
ਹਾਂ।
ਪਾਣੀ ਵੀ ਚਾਚਾ ਨਹਿਰ 'ਚ ਵੀ ਨਹੀਂ ਹੈਗਾ, ਮਾੜਾ ਮੋਟਾ ਪਾਣੀ ਐ, ਇਹਦਾ ਕੀ ਕਰੂ ਕੋਈ? ਆਹ ਚਲਾ ਲਈ ਇਹਨਾਂ ਨੇ ਤਾਂ। ਗਰਮੀ ਨੇ ਬੁਰਾ ਹਾਲ ਕਰ ਛੱਡਿਆ। ਆਹ ਲੈ ਇਹਨਾਂ ਨੇ ਮੋਟਰ ਛੱਡ ਕੇ ਵਾਹਣ ਹੀ ਭਰਨ ਲੱਗ ਗਏ। ਹੋਰ ਯਾਰ।
ਹੋਰ।
ਠੇਕੇ ਤੇ ਕਾਹਦਾ ਦੇਤਾ ਮੈਨੂੰ ਲੱਗਦਾ ਇਹ।
ਕੀ ਗੱਲਾਂ ਆਪਣੇ ਨਾਲ ਇਹਨਾਂ ਦੀਆਂ ਤਾਂ।
ਗਰਮੀ ਨਾਲ ਬੁਰਾ ਹਾਲ ਐ। ਪਾਣੀ ਊਂ ਵੀ ਸਵਾਦ ਬਦਲ ਗਿਆ ਪਾਣੀ ਦਾ, ਥੱਲੋਂ ਕੱਢ ਕੱਢ।
ਪਾਣੀ ਦਾ ਸਵਾਦ ਤਾਂ ਬਦਲਣਾ ਹੀ ਹੈ, ਲਾ ਕੇ ਭਈਆ ਘਰੇ ਪਾਣੀ ਤਾਂ ਗਾਹਾਂ ਗਵਾਂਢੀਆਂ ਦੇ ਘਰੇ ਪਾਉਂਦੀ ਹੈ।
ਉਹ ਕੀ ਹਾਲ ਨੇ ਬਾਬਾ?
ਵਧੀਆ, ਵਧੀਆ।
ਹੋਰ ਚਾਚਾ?
ਵਧੀਆ, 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 ਵਧੀਆ।
ਕੀ ਕਰਦੇ ਹੋ?
ਅਰੇ ਤਾਂ ਹੁਣ
ਝੋਨਾ ਲਾਉਣ ਦੀ ਰਾਏ ਕਰਦੇ ਆ ਯਾਰ, ਬੰਦੇ ਕਹਿੰਦੇ।
ਅੱਛਾ, ਪਨੀਰੀ ਹੋ ਗਈ?
ਹੈਂ?
ਹੁਣੇ ਝੋਨਾ ਲਾਉਣਾ?
ਪਤੰਦਰੋ ਗਰਮੀ ਬਾਹਲੀ ਪਈ ਜਾਂਦੀ ਐ ਯਾਰ।
ਮੀਂਹ ਦਾ ਕੀ ਪਤਾ ਯਾਰ, ਹੁਣ ਨਾ ਪਾਵੇ ਬਈ।
ਮੀਂਹ ਤਾਂ ਪਊਗਾ, ਇਹ ਤਾਂ ਕਿਹੜੀ ਗੱਲ ਆ, ਐਂ ਤਾਂ ਹੋਣਾ ਹੀ ਨਹੀਂ।
ਤੈਨੂੰ ਕੀ ਪਤਾ ਵੀ ਪਊਗਾ।
ਉਹ ਪਊਗਾ ਮੀਂਹ ਤਾਂ।
ਉਹ ਫਿਰ ਮੂਹਰੇ ਲੇਟ ਹੁੰਨੇ ਆ, ਮੂਹਰੇ ਕਣਕ, ਫਿਰ ਝੋਨਾ ਲੇਟ ਆਉਂਦਾ, ਫਿਰ ਕਣਕ ਬੀਜਣ ਕੰਨੀਓਂ ਲੇਟ ਹੁੰਨੇ ਆ, ਕਿੱਧਰ ਜਾਈਏ ਹੁਣ?
ਜੇ ਭਲਾ ਨਾ ਹੋਈ, ਦੁਬਾਰੇ ਡੱਕੇ ਮੱਚ ਗਏ, ਦੁਬਾਰੇ ਲਾਉਣੇ ਪਏ, ਫੇਰ ਕੀ ਬਣੂ?
ਉਹ ਤਾਂ ਫਿਰ ਗਾਹਾਂ ਦੇਖਾਂਗੇ।
ਹਜੇ ਕੱਟਦੇ ਆ 5-7 ਦਿਨ, 10 ਦਿਨ ਤਾਂ ਉਡੀਕੋ ਯਾਰ। ਹਾਂ।
ਤੂੰ ਇੱਕ ਕਿਤਾਬ ਲਿਖ ਯਾਰ।
ਹਾਂ।
ਹੋਰ ਉਹ ਤੇ ਗਿਆਨ ਵੱਧ ਮਿਲੂ ਲੋਕਾਂ ਨੂੰ, ਹਨਾ?
ਹਾਂ।
ਸਾਨੂੰ ਤਾਂ ਹੁਣ ਤੂੰ ਦੋ ਜਣਿਆਂ ਨੂੰ ਸਮਝਾਵੇਂਗਾ।
ਸਾਡੀ ਹੁਣ ਸਾਰੀ ਉਮਰ ਹੀ ਲੰਘ ਗਈ।
ਹਾਂ।
ਇਹ ਕੰਮਾਂ ਚੋਂ।
ਹਾਂ।
ਉਹ ਤੁਸੀਂ ਤਾਂ ਸਾਡੀ ਪੀੜ੍ਹੀ ਨੂੰ ਮਾਰਨਾ ਹੈ, ਕਿਉਂ ਚਾਚਾ?
ਅਸੀਂ ਕੀ ਮਾਰਨਾ ਹੈ?
ਹੁਣ ਆਪਾਂ ਪੜ੍ਹੇ ਲਿਖੇ ਆ, ਇਹ ਅਨਪੜ੍ਹ ਨੇ, ਇਹ ਸਮਝਦੇ ਨਹੀਂ। ਇਹਦਾ ਹੁਣ ਆ ਕੇ ਇਹਨਾਂ ਨੂੰ ਤਾਂ ਚਾ ਚਾ ਚ ਦੱਬ ਦਿੰਦੇ ਨੇ ਸੁੱਚ ਪਾਣੀ। ਚਲੋ ਵੀ ਐਤਕੀ ਕੈ ਡਰਾਈਵਰੀਆਂ ਪਾਤੀਆਂ?
ਦੋ।
ਫੇਰ ਕਿੰਨਾ ਨੀਵਾਂ ਵਗ ਗਿਆ?
ਵਗ ਗਿਆ 20 ਫੁੱਟ ਵਾਂਗੂ।
ਤੇਰੀ ਸੁਰਤ 'ਚ ਕਿੰਨੇ ਤੇ ਹੁੰਦਾ ਸੀ?
ਆਹੀ ਹੁੰਦਾ ਸੀ, ਉਦੋਂ ਤਾਂ ਉੱਤੇ ਹੀ ਸੀ ਜਮਾਂ।
ਕਹਿੰਦੇ ਐ ਫੁੱਟ ਟੋਆ ਪੱਟੇ ਤੋਂ ਪਾਣੀ ਨਿਕਲ ਆਉਂਦਾ ਸੀ।
ਟੱਕ ਮਾਰੇ ਤੋਂ ਪਾਣੀ ਨਿਕਲਦਾ। ਹੋਰ।
ਅੱਜ ਕਹਿੰਦੇ 50 ਫੁੱਟ ਤੇ ਵਗ ਗਿਆ।
ਆਪਣੇ ਤਾਂ ਸੇਮ ਸੀ ਇੱਧਰ।
ਤੇ ਫੇਰ ਹੁਣ 50 ਫੁੱਟ 55 ਤੇ ਵਗ ਗਿਆ ਆਪਣੇ ਮਾਨਸਾ 'ਚ।
ਉਹ ਫਿਰ ਸਾਡੀ ਉਮਰ ਤਾਂ ਨਹੀਂ ਉਹ ਹੁੰਦਾ।
ਉਹ ਸਾਡੇ ਕਨੀ ਵੀ ਸੋਚੋ।
ਗਾਹਾਂ ਵਾਲੇ ਬਾਰੇ ਵੀ ਸੋਚਣਾ ਪੈਂਦਾ ਹੈ।
ਕੀ ਕਰੀਏ ਹੁਣ? ਫਿਰ ਝੋਨਾ ਨਾ ਲਾਈਏ ਹੁਣ ਅਸੀਂ?
ਉਮਰ ਲੰਘਾ ਲਈਏ।
ਝੋਨਾ।
ਜਵਾਕਾਂ ਬਾਰੇ ਸੋਚਣਾ, ਫੇਰ ਹੀ ਫਸਲ ਬੀਜ ਰਹੇ।
ਉਹ ਅਸੀਂ ਐਂ ਨਹੀਂ ਕਹਿੰਦੇ, ਕੋਈ ਪਛੇਤੀ ਪਛੂਤੀ ਵੈਰਾਈਟੀ ਲਾ ਲੈਂਦੇ।
ਲੈ, ਕੀ ਤੁਹਾਨੂੰ ਸਮਝਾਈਏ ਭਰਾਵਾ?
ਓਏ
ਮੈਂ ਕਹਿੰਦਾ ਅਸੀਂ ਤੁਹਾਨੂੰ ਕਹਿੰਦੇ ਆ ਵੀ ਕੀ ਸਮਝਾਈਏ। ਲੈ ਦਰਖਤ ਇੱਕ ਨਹੀਂ ਰੱਖਿਆ ਤੁਸੀਂ ਵਾਹਣ ਤੇ, ਕੀ ਕਰੂ? ਆਹ ਸਰਕਾਰੀ ਦਰਖਤ ਨੇ, ਆਪਦੇ ਵਾਹਣ 'ਚ ਇੱਕ ਕੱਲੀ ਜਾਮਣ ਹੈ, ਇਹਦਾ ਕੀ ਕਰੋਗੇ ਤੁਸੀਂ?
ਮਾੜੀ ਜਿਹੀ ਕੋਈ ਐਡੀ ਟਾਹਲੀ ਲਾ ਦੋਗੇ, 4 ਸਾਲ ਨਹੀਂ ਹੋਣ ਦਿੰਦੇ, ਪਹਿਲਾਂ ਪਟਾ ਕੇ ਘਰੇ ਭੱਜ ਜਾਂਦੇ ਹੋ।
ਓਏ ਸਰਕਾਰੀ ਬਥੇਰੇ ਖੜੇ ਐ, ਲੈ ਨਿਗਾਹ ਮਾਰ ਤੂੰ ਜਿੱਥੋਂ ਤੱਕ।
ਓਏ ਇਹਨਾਂ ਨਾਲ ਕੀ ਹੁੰਦਾ?
ਕੀ ਕਰਨਗੇ ਇਹ ਸਰਕਾਰੀ?
ਬਾਹਰਲੀਆਂ ਕੰਟਰੀਆਂ ਦੇ ਵਿੱਚ ਬੰਦਿਆਂ ਵਾਂਗੂ ਬੋਤਲਾਂ ਲਾਉਂਦੇ ਨੇ।
ਉਹ ਫਿਰ ਜਵਾਕ ਵੀ ਪਾਲਨੇ ਆ ਹੁਣ, ਕੱਲੇ ਦਰਖਤ ਲਾ ਕੇ ਫਿਰ ਫਸਲ ਕਿੱਥੇ ਬੀਜਾਂਗੇ?
ਬੰਦਿਆਂ ਵਾਂਗੂ ਬੋਤਲਾਂ ਲਾਉਂਦੇ ਨੇ ਗਲੂਕੋਜ਼ ਦੀਆਂ ਗਰਮੀ ਤੋਂ ਬਚਾਉਣ ਖਾਤਰ।
ਸਰਕਾਰਾਂ ਵੀ ਚੰਗੀਆਂ ਨੇ ਉਹੇ ਜਿਹੇ।
ਤੂੰ ਕਿੰਨੇ ਪੈਸੇ ਲਾਤੇ ਐਤਕੀ ਡਾਕਟਰ ਦੇ?
ਡਾਕਟਰ ਦੇ ਤਾਂ ਲਾਤਾ ਹੋਊ 5-7 ਹਜ਼ਾਰ।
ਫੇਰ ਗਰਮੀ ਕਰਕੇ ਹੀ ਲਾਇਆ ਹੈ।
ਉਹ ਲੈ ਫਿਰ ਮੈਂ ਕੱਲਾ ਦਰਖਤ ਲਾ ਦੂੰ।
ਅੱਜ ਤੋਂ 5 ਸਾਲ ਪਹਿਲਾਂ ਕਦੇ ਲਾਇਆ ਸੀ ਤੂੰ ਇੰਨੇ ਪੈਸੇ?
ਉਹ ਮੈਂ ਕੱਲਾ ਲਾ ਦੂੰ ਦਰਖਤ ਚਾਰ, ਫਿਰ ਉਹਦੇ ਨਾਲ ਕੀ ਹੋ ਜੂ?
ਉਹ ਐਂ ਨਹੀਂ, ਪਿੰਡ ਪਿੰਡ ਨੂੰ, ਘਰ ਘਰ ਨੂੰ ਸੋਚਣਾ ਸਹੀ।
ਲਾਉਣਗੇ।
ਹਾਂ।
ਤੂੰ ਲਾਤਾ, ਤੇਰੇ ਮਗਰ ਹੋਰ ਲਾਉਣਗੇ ਚਾਰ ਘਰ।
ਤੇਰੇ ਨਾਲ ਆਹ ਬਹਿੰਦਾ ਉੱਠਦਾ, ਤੂੰ ਇਹਨੂੰ ਲਵਾ, ਇਹਦੇ ਨਾਲ ਕੋਈ ਹੋਰ ਬਹਿੰਦਾ ਉੱਠਦਾ ਹੋਊ, ਉਹ ਉਹਨੂੰ ਲਵਾਊ। ਪੰਜ ਪੰਜ ਦਰਖਤ ਬਹੁਤ ਨੇ।
ਉਹ ਮੈਂ ਪਹਿਲਾਂ
ਆਏ ਇੱਕ ਸਾਲ ਪੰਜ।
ਮਹਾਂ ਆ ਗਏ ਆਪਾਂ ਨੂੰ ਸਮਝਾਉਣ ਮਹਾਂ।
ਓ ਯਾਰ, ਤੁਸੀਂ ਤਾਂ ਸਾਡੀ ਗੱਲ ਹੁਣ ਤੁਹਾਨੂੰ ਕੌੜੀ ਲੱਗਦੀ ਐ, ਪਰ ਜਦੋਂ ਸਾਨੂੰ ਪੀਣ ਵਾਸਤੇ ਪਾਣੀ ਵੀ ਨਾ ਰਿਹਾ, ਉਦੋਂ ਅਸੀਂ ਝਾਕਾਂਗੇ, ਉਦੋਂ ਤੁਹਾਨੂੰ ਗਾਲਾਂ ਮਿਲਣਗੀਆਂ।
ਵੇਲੇ ਮੁੱਕ ਜੂ।
ਮੁੱਕੀ ਜਾਂਦਾ ਹੈ। ਉਧਰ ਕਹਿੰਦੇ ਸਰਹੰਦ ਕਨੀ ਮੁੱਕ ਗਿਆ, ਪਤਾ ਨਹੀਂ ਕਿਹੜੇ ਪਿੰਡ।
ਓਏ ਫਿਰ ਕੀ ਕਰੀਏ ਹੁਣ, ਫਸਲ ਬਿਨਾਂ ਵੀ ਨਹੀਂ ਸਰਦਾ, ਹੁਣ ਜਵਾਕ ਪਾਲਨੇ ਐ।
ਉਹ ਫਸਲ ਕੋਈ ਗੇਤੀ ਪਛੇਤੀ ਲਾ
ਗੇਤੀ ਪਛੇਤੀ ਲਾ ਲੈਂਦੇ, ਮੂੰਗੀ ਮਾਂਗੀ ਲਾ ਲੈਂਦੇ, ਨਰਮਾ ਬੀਜ ਲੈਂਦੇ।
ਨਰਮਾ ਹੁੰਦਾ ਨਹੀਂ।
ਹੁਣ ਪਹਿਲੀ ਗੱਲ ਤਾਂ ਤੁਸੀਂ ਮੱਕੀ ਦਾ ਪੰਗਾ ਲੈ ਲਿਆ, ਇਹ ਭੈਣ ਨਹੀਂ ਕਿੰਨਾ ਪਾਣੀ ਇਹ ਪੀਂਦੀ ਆ, ਰੋਜ਼ ਰੋਜ਼ ਤੀਜੇ ਦਿਨ ਪਾਣੀ। ਐ ਨਹੀਂ ਟਾਈਮ ਪਾਸ ਹੁੰਦਾ।
ਹੈਂ? ਬਿਨਾਂ ਨਹੀਂ ਸਰਦਾ ਯਾਰ, ਹੁਣ ਕੀ ਕਰੀਏ?
ਉਹ ਐ ਨਹੀਂ, ਹਰਾ ਚਾਰਾ ਅੱਧਾ ਕਿੱਲਾ ਬੀਜਿਆ ਹੁੰਦਾ।
ਤੂੰ ਕਿਤਾਬ ਕਤੂਬ ਹੀ ਲਿਖ ਲਾ।
ਕਿਤਾਬ ਕਤੂਬ ਲਿਖ ਤੂੰ ਕੋਈ।
ਉਹੀ ਵਧੀਆ ਰਹੂ ਤੇਰੇ ਵਾਸਤੇ।
ਕਿਤਾਬ ਤਾਂ ਅਸੀਂ ਤਾਂ ਕੀ ਤੁਹਾਡੇ ਮੂਹਰੇ ਆਊਗੀ, ਐਡੇ ਐਡੇ ਵਿਗਿਆਨੀ ਕਹੀ ਜਾਂਦੇ ਨੇ ਵੀ ਭਾਈ ਪਾਣੀ ਮੁੱਕੂ, ਗਰਮੀ ਹੋ ਗਈ, ਸਮਝ ਜੋ, ਪਰ ਜੱਟ ਕਾਹਨੂੰ ਸਮਝਦੇ ਨੇ।
ਏਸੀ ਚੋਂ ਉੱਠ ਕੇ ਆਇਆ ਹੁਣ ਇਹ ਮੁੰਡਾ।
ਹੋਰ।
ਹੈਂ?
ਮੇਰੀਆਂ ਗੱਲਾਂ ਤੁਹਾਨੂੰ ਬੁਰੀਆਂ ਲੱਗਦੀਆਂ ਨੇ। ਉਹ ਅਸੀਂ ਐਂ ਨਹੀਂ ਕਹਿੰਦੇ ਵੀ ਨਾ ਲਾਓ, ਢਿੱਡ ਤਾਂ ਭਰਨਾ ਹੀ ਹੈ।
ਪਰ ਗੱਲ ਕਰ, ਕੋਈ ਗੇਤੀ ਪਛੇਤੀ ਤਾਂ ਖੜ ਜਾਓ, ਮੀਂਹ ਮੂੰਹ ਪੈ ਜਾਣ ਦੋ, ਮੀਂਹ ਮੂੰਹ ਪਵਾਓ, ਕੋਈ ਜੱਗ ਜੁੱਗ ਕਰ ਲੋ।
ਓਏ ਅਸੀਂ ਤਾਂ ਨਾ ਲਾਵਾਂਗੇ, ਲੈ ਮੋਟਰ ਦਾ ਕੱਸੀ ਦਾ ਛਡਾ ਦੇ।
ਕੱਸੀ ਦਾ ਆ ਜਾਊਗਾ ਕੋਈ ਨਾ।
ਫੇਰ ਬੰਦ ਕਰ
ਆ ਗਿਆ ਥੋੜਾ ਥੋੜਾ ਤਾਂ ਆ ਜਾਊਗਾ, ਵੱਧ ਆ ਜਾਊਗਾ।
ਅਸੀਂ ਬੰਦ ਕਰ ਦਿਆਂਗੇ।
ਕੋਈ ਥੋੜੀ ਘਣੀ ਲਾ ਲਓ ਜੇ ਹੁਣ ਕਾਇ ਕਾਇ ਕਿੱਲੇ ਲਾਉਂਗੇ?
ਸਾਰੀ ਲਾਵਾਂਗੇ ਹੁਣ ਤਾਂ।
ਸਾਰੀ ਲਾ ਦੋਗੇ ਬਸ, ਹੈਂ?
ਰੋਜ਼ ਰੋਜ਼ ਨਹੀਂ ਤਾਂ
ਪਛੇਤੀ ਨਹੀਂ ਕੋਈ ਰੱਖਦੇ।
ਨਾ, ਉਹ ਬਸ ਇੱਕ ਮੱਕ ਮੁੱਕ ਵਾਲੇ ਚ ਦੇਖਾਂਗੇ ਕੋਈ ਕਿੱਲਾ।
ਫਿਰ ਤਾਂ ਮਾਰਨਗੇ ਢੋਲਿਆ।
ਮਾਰਦੇ ਬਸ, ਮਾਰਨਗੇ ਕੀ।
ਫਿਰ ਹੁਣ ਅਸੀਂ ਤਾਂ ਖੇਤ ਗੇੜਾ ਮਾਰਨ ਆਏ ਸੀ, ਗਰਮੀ ਬਾਹਲੀ ਐ, ਕੋਈ ਮਖਾਂ ਠੰਡੇ ਠੰਡੇ ਕੋਈ ਗੇੜਾ ਦੇ ਆਈਏ ਕਿਸੇ ਪਾਸੇ।
ਕਰਦੇ ਫਿਰਦੇ ਹੋ? ਸਮਝਾਉਣ ਆਏ ਸੀ ਸਾਨੂੰ।
ਉਹ ਸਮਝਾਉਣਾ ਵੀ ਪੈਂਦਾ ਬਾਬਾ।
ਅੱਛਾ, ਬਾਬੇ ਹੋਰਾਂ ਨੂੰ ਤੁਸੀਂ ਸਮਝਾਓਗੇ ਹੁਣ?
ਹਾਂ।
ਉਹ ਹੁਣ ਪਹਿਲਾਂ ਹੁਣ ਸਮਝਾਉਣ ਦਾ ਹੱਕ ਬਣਦਾ, ਗੱਲ ਸਹੀ ਕਹੀ ਐ।
ਤੁਹਾਡੇ ਵੇਲੇ ਕੁਛ ਹੋਰ ਸੀ ਯੁੱਗ।
ਹੁਣ ਕਲਯੁੱਗ ਆ ਰਿਹਾ ਹੈ।
ਹੈਂ।
ਹੁਣ ਲੋਕ ਇੰਨੇ ਨਹੀਂ ਫਸਲ ਆਉਂਦੀ ਆ, ਭੁੱਖੇ ਤਾਂ ਵੀ ਮਰੀ ਜਾਂਦੇ ਨੇ।
ਕਾਹਨੂੰ ਮਰਦਾ ਜਿਹੜਾ ਕੰਮ।
ਲੋਕ ਤਾਂ ਹੁਣ ਹੀ ਕਹਿੰਦੇ ਆ, ਕਣਕ ਵੱਢੀ ਨੂੰ ਹਜੇ 4 ਦਿਨ ਹੋਏ, ਮਗਰ ਬੱਲੀਆਂ ਹੀ ਆ ਜਾਣ।
ਹਾਂ।
ਝੋਨੇ ਤੇ।
ਹੁਣ ਤੁਸੀਂ ਤਾਂ ਇੱਕ ਦੂਜੇ ਦੇ ਉਤਲੀ ਹੋ ਹੋ ਲਾਉਣੇ ਹੋ ਵੀ ਉਹਨੇ ਲਾਤੀ ਆਪਾਂ ਲਾ ਦਈਏ, ਉਹਦੇ ਤੋਂ ਪਹਿਲਾਂ ਲਾ ਦਈਏ, ਭਈਏ ਆ ਗਏ, ਬੁੜੀਆਂ ਚੜਾ ਲਿਆਈਏ।
ਓਏ ਫਿਰ ਕੀ ਕਰੀਏ ਹੁਣ, ਕਾਸੇ ਬਿਨਾਂ ਹੀ ਨਹੀਂ ਸਰਦਾ, ਸਾਰਾ ਕੁਝ
ਇਹ ਨਹੀਂ ਮੰਨਦੇ ਢੋਲਿਆ।
ਇਹ ਤਾਂ ਹੁਣ ਕੁਦਰਤ ਹੈ, ਪਹਿਲਾਂ ਦੇਖ ਕਿੱਕਰਾਂ ਸੀ, ਉਹ ਕੁਦਰਤ ਨੇ ਆਪੇ ਸੁਕਾ ਤੀਆਂ, ਆਹ ਨਿੰਮ ਸੁਕਾ ਤੇ, ਇਹ ਤਾਂ ਬਾਬੇ
ਉਹ ਖਤਮ ਕਰਤੇ, ਕਿੱਕਰਾਂ ਬੇਰੀਆਂ ਕਿੱਥੇ ਰਹਿ ਗਈਆਂ ਹੁਣ?
ਉਹ ਫਿਰ ਇਹ 'ਚ ਤਾਂ ਨਹੀਂ
ਬਲਦ ਕਿੱਥੇ ਰਹਿ ਗਏ? ਬਲਦ ਹੈਗੇ ਨੇ ਕਿਤੇ? ਅੱਗੇ ਬਲਦਾਂ ਦੇ ਆਉਂਦੇ ਕਹਿੰਦੇ।
ਓਏ ਉਹ ਫਿਰ ਜ਼ਮਾਨਾ ਹੁਣ ਹੋਰ ਸੀ ਯਾਰ, ਤੁਸੀਂ ਹੁਣ ਬਲਦਾਂ ਤੇ ਆ ਜਾਓਗੇ?
ਉਦੋਂ ਲੋਕ ਸੌਖੇ ਸੀ, ਜਦੋਂ ਉਦੋਂ ਖਾਰ ਜੋਗਰੀ ਕਣਕ ਬੀਜਦੇ ਸੀ, ਬਾਕੀ ਬਾਜਰਾ ਬੂਜਰਾ ਮੋਠ ਮੂਠ ਬੀਜਦੇ ਸੀ।
ਅਸੀਂ ਹੁਣ ਬਲਦਾਂ ਦੀ ਕਰਿਆ ਕੰਮ, ਹੁਣ ਤੁਸੀਂ ਲਿਆਏ ਹੋ ਟਰੈਕਟਰ ਜਵਾਕ ਜੇ।